ਜੀ ਅਸੀਂ ਤੁਹਾਨੂੰ ਦਿਖਾਵਾਂਗੇ ਤੰਦੂਰ ਵਾਲੀ ਰੋਟੀ ਪੁਰਾਣੇ ਪੇਂਡੂ ਸਟਾਈਲ ਵਿੱਚ। ਮਿੱਟੀ ਦਾ ਤੰਦੂਰ ਬਾਲਣ ਬਾਲ ਕੇ ਵਧੀਆ ਤੰਦੂਰ ਦੇ ਵਿੱਚ ਰੋਟੀ ਲਾਵਾਂਗੇ। ਇਹ ਵੀ ਕੋਈ ਪੁਰਾਣੀਆਂ ਬੁੜੀਆਂ ਹੀ ਲਾ ਸਕਦੀਆਂ, ਅੱਜ ਕੱਲ੍ਹ ਦੀਆਂ ਕੁੜੀਆਂ ਦੇ ਵੱਸ ਦਾ ਰੋਗ ਨਹੀਂ। ਵੇਖੋ ਜੀ ਰੋਟੀ ਲੱਗਦੀ ਤੰਦੂਰ 'ਤੇ, ਵੇਖੋ। ਤੰਦੂਰੀ ਰੋਟੀ ਸਿਹਤ ਲਈ ਬਹੁਤ ਚੰਗੀ ਹੁੰਦੀ ਹੈ। ਇਹ ਹਲਕੀ ਹੁੰਦੀ ਹੈ, ਹਾਜ਼ਮੇਦਾਰ ਹੁੰਦੀ ਹੈ, ਛੇਤੀ ਹਜ਼ਮ ਹੋ ਜਾਂਦੀ ਹੈ। ਜੇ ਤੁਸੀਂ ਦੋ ਫੁਲਕੇ ਖਾਂਦੇ ਹੋ ਤਾਂ ਇਹਦੇ ਚਾਰ ਖਾਓਗੇ ਤੰਦੂਰ ਵਾਲੀ ਰੋਟੀ ਦੇ, ਤਾਂ ਵੀ ਤੁਹਾਨੂੰ ਪਤਾ ਨਹੀਂ ਲੱਗੂਗਾ ਪੇਟ 'ਚ ਕਿੱਧਰ ਗਈ, ਛੇਤੀ ਹਜ਼ਮ ਹੋ ਜਾਏਗੀ। ਇਹ ਕੋਲਿਆਂ 'ਤੇ ਸੇਕ ਕੇ ਵਧੀਆ ਮਰਕ ਮਰਕ ਵਾਲੀ ਰੋਟੀ।
ਵੀਡੀਓ ਤਾਂ ਬਣ ਗਈ, ਕੱਟ ਦਿਓ।
ਵੇਖੋ ਜੀ, ਨਾਲ ਤੰਦੂਰ ਦੀ ਰੋਟੀ, ਨਾਲ ਵੇਸਣ ਦੇ ਗੱਟਿਆਂ ਦੀ ਸਬਜ਼ੀ ਤਰੀ ਵਾਲੀ। ਕਿਆ ਬਾਤ ਹੈ ਜੀ, ਬਹੁਤ ਸਵਾਦ ਸਵਾਦਿਸ਼ਟ ਹੈ ਇਹ।